ਕਾਂਡ ਤੀਹਵਾਂ। ਅੰਤ ਉਰਸਜ਼ ਨੇ ਸੋਚਿਆ, ਟੌਮ ਪਾਸੋਂ ਕਿੰਨਾ ਕੁ ਚਿਰ ਇਸ ਭੇਦ ਨੂੰ ਲੁਕਾਵਾਂਗਾ? ਹੋਵੇ ਨਾ ਤਾਂ ਉਸ ਅੱਗੇ ਸਾਰਾ ਹੀਜ ਪਿਆਜ ਖੋਲ੍ਹ ਹੀ ਦਿਆਂ। ਇਸ ਵਿੱਚ ਸ਼ੱਕ ਨਹੀਂ ਕਿ ਇੱਕ ਐਸੀ ਘਟਨਾ ਵਾਪਰ ਗਈ ਜੋ ਉਰਸਜ਼ ਦੀ ਰਾਏ ਵਿੱਚ ਤਮਾਸ਼ੇ ਵਾਲਿਆਂ ਜਾਂ ਪਾਦਰੀਆਂ ਦੀ ਸ਼ਿਕਾਇਤ ਨਾਲੋਂ ਵੀ ਵੱਧ ਗੰਭੀਰ ਸੀ। ਇੱਕ ਵਾਰੀ ਆਮਦਨੀ ਦੇ ਡੱਬੇ ਵਿੱਚੋਂ ਟੌਮ ਨੇ ਇੱਕ ਫਾਰਦਿੰਗ ਚੁੱਕਿਆ ਤੇ ਸਰਾਂ ਮਾਲਕ ਦੀ ਮੌਜੂਦਗੀ ਵਿੱਚ ਕੁਝ ਇਤਰਾਜ਼ਯੋਗ ਗੱਲਾਂ ਕਰ ਬੈਠਾ, ਜਿਸ ਵਿੱਚ ਉਸਨੇ ਦੱਸਿਆ, ਇਹ ਫਾਰਦਿੰਗ ਗਰੀਬਾਂ ਦੀ ਕਸ਼ਟ ਅਵਸਥਾ ਪ੍ਰਗਟ ਕਰਦਾ ਹੈ। ਫਾਰਦਿੰਗ ਵਿੱਚ ਰਾਣੀ ਦੀ ਤਸਵੀਰ ਹੇਠ ਜਿਹੜੀ ਸਿੰਘਾਸਨ ਦੀ ਤਸਵੀਰ ਹੈ, ਉਹ ਇਹ ਪ੍ਰਗਟ ਕਰਦੀ ਹੈ ਕਿ ਰਾਜਿਆਂ ਦੀ ਸ਼ਾਨ ਗਰੀਬਾਂ ਦਾ ਲਹੂ ਚੂਸ ਕੇ ਹੀ ਚਮਕਦੀ ਹੈ। ਮਾਸਟਰ ਨਿਕਲਸ ਨੇ ਟੌਮ ਦੀਆਂ ਗੱਲਾਂ ਵਧਾ ਚੜ੍ਹਾ ਕੇ ਕਹੀਆਂ, ਹੋਰਾਂ ਨੂੰ ਸੁਣਾਈਆਂ ਤੇ ਇਸ ਦੀ ਚਰਚਾ ਚੌਹੀਂ ਪਾਸੀਂ ਫੈਲ ਗਈ। ਫੀਵੀ ਤੇ ਵੀਨਸ ਦੇ ਕੰਨਾਂ ਤੀਕ ਵੀ ਇਹ ਗੱਲਾਂ ਅੱਪੜੀਆਂ। ਉਹਨਾਂ ਉਰਸਜ਼ ਨੂੰ ਸੁਣਾਈਆਂ। ਉਰਸਜ਼ ਨੂੰ ਬੁਖਾਰ ਚੜ੍ਹ ਗਿਆ। ਰਾਣੀ ਦੇ ਵਿਰੁੱਧ ਰਾਜ-ਧਰੋਹ ਦੀਆਂ ਗੱਲਾਂ ਉਸਨੇ ਟੌਮ ਨੂੰ ਖੂਬ ਫਿਟਕਾਰਿਆ। ਕੁਝ ਸੁਣਿਆ ਈ ਓਏ ਵਹਿਸ਼ੀਆ, ਆਪਣੇ ਇਹਨਾਂ ਬੇਹੂਦਾ ਜਬਾੜਿਆਂ ਉੱਤੇ ਨਿਗਰਾਨੀ ਰੱਖਿਆ ਕਰ। ਤੂੰ ਨਹੀਂ ਜਾਣਦਾ, ਵੱਡਿਆਂ ਲਈ ਇੱਕ ਨਿਯਮ ਹੈ ਕੁਝ ਨਾ ਕਰਨਾ ਤੇ ਛੋਟਿਆਂ ਲਈ ਇੱਕ ਨਿਯਮ ਹੈ ਕੁਝ ਨਾ ਕਹਿਣਾ। ਗਰੀਬ ਦਾ ਇੱਕ ਹੀ ਮਿੱਤਰ ਹੈ, ਚੁੱਪ। ਉਸ ਨੂੰ ਕੇਵਲ ਇੱਕ ਹੀ ਅੱਖਰ ਬੋਲਣ ਦਾ ਅਧਿਕਾਰ ਹੈ, ਹਾਂ। ਵੱਡੇ ਆਦਮੀਆਂ ਦੀ ਮਰਜ਼ੀ ਹੁੰਦੀ ਹੈ ਤਾਂ ਉਹ ਸਾਨੂੰ ਮਾਰਦੇ ਹਨ। ਮੈਂ ਵੀ ਉਹਨਾਂ ਦੀ ਮਾਰ ਖਾਧੀ ਹੈ। ਇਹ ਤਾਂ ਉਹਨਾਂ ਦਾ ਹੱਕ ਹੈ। ਸਾਡੀਆਂ ਹੱਡੀਆਂ ਤੋੜਨ ਵਿੱਚ ਉਹਨਾਂ ਦੀ ਵਡਿਆਈ ਸਗੋਂ ਹੋਰ ਚਮਕਦੀ ਹੈ। ਸਾਨੂੰ ਰਾਜ-ਦੰਡ ਦਾ ਆਦਰ ਕਰਨਾ ਚਾਹੀਦਾ ਹੈ। ਰਾਜਾ ਦਾ ਅਪਮਾਨ ਕਰਨਾ ਉਨਾ ਹੀ ਖ਼ਤਰਨਾਕ ਹੈ ਜਿੰਨਾ ਸ਼ੇਰ ਦੇ ਨਹੁੰ ਕੱਟਣੇ। ਲੋਕੀਂ ਕਹਿੰਦੇ ਹਨ ਕਿ ਤੂੰ ਫਾਰਦਿੰਗ ਦੇ ਬਾਰੇ ਵਿੱਚ ਕੁਝ ਬਕਿਆ ਹਾ ਤੇ ਉਸ ਦੀ ਸਤਿਕਾਰਯੋਗ ਤਸਵੀਰ ਨੂੰ ਤੂੰ ਦੋਸ਼ ਦਿੱਤਾ ਹੈ। ਯਾਦ ਰੱਖ, ਇਹੋ ਮੂਰਖਤਾ ਹੈ ਜੋ ਬਿਨ ਮੰਗੀ ਮੌਤ ਪ੍ਰਦਾਨ ਕਰਦੀ ਹੈ। ਟੌਮ ਉੱਤੇ ਗੁੱਸਾ ਕੱਢਣ ਤੋਂ ਬਾਅਦ ਵੀ ਉਰਸਜ਼ ਕੁਝ ਚਿਰ ਚਿੰਤਾਤੁਰ ਰਿਹਾ, ਪਰ ਟੌਮ ਨੂੰ ਜ਼ਰਾ ਵੀ ਚਿੰਤਾ ਨਹੀਂ ਹੋਈ। ਜਵਾਨੀ ਦੀ ਲਾਪਰਵਾਹੀ ਦਾ ਕਾਰਨ ਹੈ ਅਨੁਭਵ ਦੀ ਘਾਟ। ਹੌਲੀ-ਹੌਲੀ ਉਰਸਜ਼ ਦੀ ਚਿੰਤਾ ਦੂਰ ਹੋ ਗਈ। ਕਈ ਹਫ਼ਤੇ ਬੀਤ ਜਾਣ ਤੇ ਵੀ ਰਾਣੀ ਦੇ ਬਾਰੇ ਜੋ ਗੱਲਾਂ ਕਹੀਆਂ ਗਈਆਂ ਸਨ, ਉਹਨਾਂ ਦਾ ਕੋਈ ਬੁਰਾ ਅਸਰ ਨਹੀਂ ਸੀ ਮਾਲੂਮ ਹੋਇਆ। ਗੱਲ ਗਈ ਆਈ ਹੋ ਗਈ।
ਉਰਸਜ ਵਿੱਚ ਲਾਪਰਵਾਹੀ ਦਾ ਮਾਦਾ ਹੈ ਹੀ ਨਹੀਂ ਸੀ। ਉਹ ਘਿਰੇ ਹੋਏ ਹਿਰਨ ਵਾਂਗ ਹਰ ਵੇਲੇ ਚੌਕੰਨਾ ਰਹਿੰਦਾ ਸੀ। ਇੱਕ ਦਿਨ ਟੌਮ ਨੂੰ ਉਪਦੇਸ਼ ਦੇਣ ਤੋਂ ਬਾਅਦ ਜਦ ਉਹ ਖਿੜਕੀ ਥਾਣੀ ਮੈਦਾਨ ਵੱਲ ਵੇਖ ਰਿਹਾ ਸੀ ਤਾਂ ਉਸ ਦਾ ਚਿਹਰਾ ਇਕਵਾਰਗੀ ਪੀਲਾ ਪੈ ਗਿਆ। ਉਸ ਨੇ ਚਿੰਤਾਤੁਰ ਲਹਿਜੇ ਵਿੱਚ ਟੌਮ ਨੂੰ ਕਿਹਾ, "ਟੌਮ, ਉਸ ਆਦਮੀ ਨੂੰ ਵੇਖਦਾ ਹੈਂ ਜਿਸ ਦੇ ਹੱਥ ਵਿੱਚ ਇੱਕ ਲੋਹੇ ਦਾ ਮੋਟਾ ਡੰਡਾ ਹੈ?" "ਜੀ ਹਾਂ।" "ਟੌਮ, ਉਹ ਵਿਪਨਟੇਕ ਹੈ।" "ਵਿਪਨਟੇਕ ਕੀ ਹੁੰਦਾ ਹੈ?" "ਇੱਕ ਭਿਆਨਕ ਅਫ਼ਸਰ।" "ਤੇ ਉਸ ਦੇ ਹੱਥ ਵਿੱਚ ਕੀ ਹੈ?" "ਲੋਹੇ ਦਾ ਡੰਡਾ।" "ਉਸ ਨੂੰ ਕੀ ਕਰਦਾ ਹੈ?" "ਸਭ ਤੋਂ ਪਹਿਲਾਂ ਉਹ ਉਸ ਉੱਤੇ ਕਸਮ ਲੈਂਦਾ ਹੈ ਤੇ ਫਿਰ ਫਿਰ ਉਹ ਦੋਸ਼ੀ ਨੂੰ ਉਸ ਨਾਲ ਛੂੰਹਦਾ ਹੈ।" "ਇਸ ਦਾ ਮਤਲਬ?" "ਇਸ ਦਾ ਮਤਲਬ ਇਹ ਕਿ ਮੇਰੇ ਪਿੱਛੇ-ਪਿੱਛੇ ਆ, ਤੇ ਦੋਸ਼ੀ ਨੂੰ ਉਹਦੇ ਮਗਰ ਜਾਣਾ ਪੈਂਦਾ ਹੈ।" "ਹਾਂ, ਕਿੱਥੇ?" "ਕੀ ਪਤਾ। ਪਰ ਵਿਪਨਟੇਕ ਕਹਿੰਦਾ ਤਾਂ ਹੋਵੇਗਾ ਨਾ ਕਿ ਤੈਨੂੰ ਫਲਾਣੇ ਥਾਂ ਲੈ ਜਾਵਾਂਗਾ?" "ਨਹੀਂ।" "ਕਿਉਂ?" "ਉਹ ਤਾਂ ਕੇਵਲ ਲੋਹੇ ਦਾ ਹਥਿਆਰ ਛੁਹਾ ਦਿੰਦਾ ਹੈ, ਜਿਸ ਦਾ ਅਰਥ ਹੈ ਕਿ ਦੋਸ਼ੀ ਨੂੰ ਬਿਨਾਂ ਇੱਕ ਅੱਖਰ ਵੀ ਬੋਲਿਆਂ ਉਸ ਦੇ ਮਗਰ ਜਾਣਾ ਪਵੇਗਾ।" "ਕਿੱਥੇ?" "ਉਸ ਦੇ ਪਿੱਛੇ, ਜਿੱਥੇ ਉਹ ਚਾਹੇ।" "ਤੇ ਜੇ ਕੋਈ ਨਾ ਜਾਵੇ ਤਾਂ?" "ਤਾਂ ਫਾਂਸੀ।" ਉਰਸਜ਼ ਨੇ ਫੇਰ ਖਿੜਕੀ ਤੋਂ ਬਾਹਰ ਝਾਕਿਆ ਤੇ ਠੰਡਾ ਸਾਹ ਭਰ ਕੇ ਬੋਲਿਆ, "ਰੱਬ ਦਾ ਧੰਨਵਾਦ, ਉਹ ਚਲਾ ਗਿਆ। ਉਹ ਇੱਧਰ ਨਹੀਂ ਸੀ ਆ ਰਿਹਾ। ਮੈਂ ਵੀ ਨਿਰਾ ਵਹਿਮੀ ਹਾਂ।"